2800 ਰੁਪਏ ਲੈਣਾ ਬਾਈ।
ਇਹਦੇ ਬੱਚੇ ਤੈਨੂੰ ਗੰਨਾ ਖੜ ਜਾ ਸਬਰ ਦਾ ਕਰ ਲਾ ਮਾੜਾ ਮੋਟਾ।
300 ਰੁਪਏ ਸਬਰ ਹੈ ਸਬਰ ਹੈ
ਲੈ ਕਰ ਮੋਹਣੀ ਕਰਦੇ
ਕਰਦੇ ਭਾਈ ਲਾਈ ਮੈਨੂੰ। ਡੈਡੀ ਵੀ ਮਾਰਾ
ਬਾਉਣੀ ਕਰਦੇ ਆ ਇਹ।
ਆ ਲੈ ਵੀਰੇ ਇਹ ਮੋਹਣੀ ਕਰੀਆ ਹੁਣ ਸਾਰਾ।
ਉਹ ਚੁੰਗਣੀ ਦਾ ਲਾ ਦੋ ਦੀ
ਉਹ ਬਾਈ ਚੁੰਗਣੀ ਲਿਆ ਦੇ ਦੀ।
ਕੀ ਲਿਆਉਣਾ ਇਹਨੂੰ ਚੁੰਗਣੀ ਦਾ ਦੇ ਯਾਰ
ਆ ਚੁੰਗਣੀ
ਆ ਚਾਚਾ
ਆ ਲੈ
ਆ ਗਈ ਇਹਨੂੰ ਨਿੰਬੂ ਪਾਣੀ ਪਿਆ ਦੇ ਬਾਈ ਮਾੜਾ ਜਿਹਾ।
ਚੁੰਗਣੀ ਵੀ ਚੱਕੀ ਫਿਰਦਾ ਆ ਵੀ ਚਾਚਾ ਮੈਂ ਮਸ਼ੀਨ ਤੇ ਜਾਣਾ
ਬੱਚਾ ਸੁਥਰਾ
ਨਹੀਂ
ਮਗਰੋਂ ਕਿਸੇ ਨੇ
ਕੀ ਹੋ ਗਿਆ?
ਮੈਂ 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 ਤਾਂ ਪਈ ਹੋਈ ਸੀ ਮੈਂ ਤਾਂ ਕਹਿਣਾ ਕਿਸੇ ਰੱਬ ਬੰਦੇ ਦਾ ਪਾਵੇ ਯਾਰ ਫਿਰ
ਇਹਦਾ ਸੌਦਾ ਹੋ ਰਿਹਾ ਜੀ
ਆ ਮੇਮਣੇ ਦਾ ਬਾਈ।
ਐ ਨਹੀਂ ਕਰਨਾ ਯਾਰ ਫਿਰ ਉਹੀ ਲੱਗਦਾ ਤੈਨੂੰ ਮੈਂ ਕਰਾਈ ਇਕੱਠੀ ਕਰਕੇ ਦੇਣਾ ਯਾਰ
ਆ ਮੇਮਣੇ ਦਾ ਜੀ
ਕਿੰਨੇ ਦਾ ਹੈ?
ਇਹ ਆ ਦੇਖੋ ਇਹਨੂੰ ਹਟ ਜਾ ਇਹਨੂੰ ਮੈਂ 2000
ਚੱਕਰ ਕੀ ਪੈ ਗਿਆ ਯਾਰ ਦਾਦਾ ਕੀ ਗੱਲ ਹੋ ਗਈ
ਉਰੇ ਆ ਜਾ ਪ੍ਰੀਤ ਪ੍ਰੀਤ।
ਨੇ ਕਿਹਾ ਆ ਸਰਪੰਚ ਨੂੰ ਮੈਂ ਕਿਹਾ ਮਹਾਵੀਰ ਕੋਈ ਮਾਲ ਪਸ਼ੂ ਬੰਦਾ ਹੈਗਾ
ਪ੍ਰੀਤ
ਮੇਰੀ ਗੱਲ ਸੁਣੋ।
ਇਹ ਇਹ ਖੜ ਜਾ ਖੜ ਜਾ ਜੀ ਅੰਕਲ ਜੀ ਖੜ ਜਾ ਤੂੰ ਨਾ ਬੋਲੀ।
ਹਾਂ ਜੀ ਹਾਂ ਹਾਂ
ਇਹ ਦੋਨਾਂ ਮਾਲ ਪਸ਼ੂ ਵਾਲਾ ਹੈ। ਮੈਂ ਮੇਰੇ ਹੀ ਬੱਕਰੀਆਂ ਨੇ ਜੇ ਕਿਸੇ ਕਿਸੇ ਦੇ ਮਨ ਦਾ ਭਰ ਕੇ ਇਹ
ਖੜ ਜਾ ਫਿਰ ਹੁਣ ਖੜਨਾ ਪਊ
ਯਾਰ ਐ ਕੀ ਸਵਾਦ ਆ
ਮਾੜੀ ਗੱਲ ਹੁੰਦੀ ਹੈ ਜਾਂ
ਉਹ ਦੇ
ਐ ਗੱਲ ਵਧੀਆ ਨਹੀਂ ਹੁੰਦੀ ਯਾਰ।
ਕੀ ਗੱਲ ਹੋ ਗਈ?
ਐ ਕੋਈ ਸਵਾਦ ਨਹੀਂ ਖੜ ਕੇ ਜਾਂ ਤਾਂ ਆਪਾਂ ਰੇਟ ਹੀ ਨਾ ਲਾਉਂਦੇ।
ਕਿੰਨੇ ਦਾ ਮੰਗਿਆ ਦਾ ਵੀਰ?
ਬਾਈ ਜੀ ਇਹਨੇ ਮੰਗਿਆ ਤਾਂ ਰੁਪਈਆ ਪਹਿਲਾਂ 6000 ਆ ਫਿਰ ਹੁਣ ਇਹ ਆ ਗਿਆ 4000 ਤੇ। 4 ਤੋਂ ਇਹ ਹੁਣ 3000 ਕਹਿੰਦਾ। ਅਸੀਂ 2500 ਲਾਇਆ।
2500 ਦਾ ਗਾਹ ਕਾਬੀ ਆ ਦੇਖੋ
ਤੂੰ 2800 ਰੁਪਏ ਮੇਰੇ ਤੋਂ ਲੈ ਯਾਰ ਦੇ ਦੇ ਯਾਰ।
ਚੱਕ।
ਕਿੰਨਾ ਜੀ
ਆ 28 ਨਹੀਂ ਨਹੀਂ।
ਚੱਕ 2800 ਰੁਪਇਆ।
ਵਾਹ
ਦੇ ਦੋ ਜੀ
ਚੱਲ
ਫੜੋ ਜੀ
ਦੇ ਦੇ ਬਾਈ
ਦੇ ਦੇ ਭਾਈ।
ਲਓ ਫੜੋ ਜੀ ਤੁਸੀਂ ਬਣਾਓ ਤੁਹਾਡੀ ਮੋਹਣੀ ਕਰਦੇ ਆਪਾਂ ਆਪਾਂ ਮੋਹਣੀ ਕਰਨੀ ਹੈ ਇੱਧਰ ਸੀ
ਦੇ ਭਾਈ ਆ ਬੌਣੀ ਕਰਨੀ ਆ ਇੱਧਰ ਆ ਸਾਡੀ ਲਾਈਫ ਵੀ ਲੈ ਲਓ ਵੀਰੇ।
ਪ੍ਰੀਤ ਲਾਈਟ ਚੱਲੀ ਜਾਂਦੀ ਆ ਮੋਬਾਈਲ ਦੀ। ਲੈ
ਹਾਂ ਉਹ ਲਾਈਟ ਵੀਰੇ ਫਿਰ ਉਹ ਮੈਂ ਲਗਾ ਦਿੰਦੇ 200 ਰੁਪਏ ਕੱਢ 200 ਰੁਪਏ ਦੇ ਤੈਨੂੰ 3000 ਦਿੰਦਾ ਨਾ।
ਐ ਬਾਪ ਤੇਰੇ ਬਾਬੂ ਆਪਾਂ ਮੋਹਣੀ ਕਰਨੀ ਹੈ ਹੈ ਦੋ ਸੌ ਦੋ ਸੌ ਲੈ ਗਿਆ ਹਜ਼ਾਰ ਦਾ
ਤੈਨੂੰ 200 ਦਊ ਤੈਨੂੰ। ਤੈਨੂੰ ਦਊ ਦਊ ਇਹਨੂੰ ਐ ਕਰਨਾ
ਤੂੰ ਟੁੱਟਿਆ ਹੋਇਆ ਦੇ ਦੇ ਯਾਰ ਆ 2500 ਫਿਰ ਤੈਨੂੰ 300 ਦੇਣਾ
ਉਹ ਤਾਂ ਹੋਰ ਦਾ ਸੀ ਇਹ ਤਾਂ ਹੁਣ ਹੋਰ ਨੇ ਕਰਿਆ ਜਾਂਦਾ।
ਲਓ ਆਪਾਂ ਕਰ ਲਾਂਗੇ ਕੋਈ ਨੀ।
ਆ ਮੇਮਣਾ ਚੱਕੀ ਬਾਈ ਓਏ।
ਚਾਚੇ ਕਿੰਨੇ ਦਾ ਹੋ ਗਿਆ ਸੌਦਾ ਹੁਣ?
ਖੜਾ ਤਾਂ ਹੋ ਜਾ।
ਢਾਈ ਸੌ ਦਾ
2800
250 ਦਾ
ਪੱਚੀ ਸੌ ਆ ਗਿਆ ਜੀ। ਹੁਣ ਕਿੰਨਾ ਰਹਿ ਗਿਆ?
300 ਰੁਪਏ ਰਹਿ ਗਿਆ 200 ਰੁਪਏ ਦੇ ਮੈਨੂੰ
ਆ ਜਾਓ ਆ ਜਾਓ ਆ ਜਾਓ ਉੱਥੇ ਆ ਜਾਓ
ਆ ਜਾ ਆ ਜਾ ਲਿਖਾਈ ਤੇ ਚਲੋ।
ਲਿਖਾਈ ਕਰਾ ਕੇ ਸੌ ਤੂੰ ਰੱਖ ਲਈ
ਉਹ ਥਾਪੀ ਦਾ ਮਾਰਦੇ ਚਾਚਾ ਹੁਣ ਆਹ ਬੱਚਾ ਜੀ ਭਾਈ ਅਰੇ
ਦੋ ਸੌ ਮੇਰਾ
ਤੂੰ ਲੈ ਲੈ ਬਾਈਆਂ ਤੋਂ
ਬੱਚਾ ਦਿਖਾ ਦੋ
ਇਹ ਸੌ ਸੌ ਇਹਨੂੰ ਦੇ ਦੇਣਗੇ।
ਕਿਉਂ? 2800 ਰੁਪਏ ਲੈਣਾ ਬਾਈ।
ਇਹਦੇ ਬੱਚੇ ਤੈਨੂੰ ਗੰਨਾ ਖੜ ਜਾ ਸਬਰ ਦਾ ਕਰ ਲਾ ਮਾੜਾ ਮੋਟਾ।
300 ਰੁਪਏ ਸਬਰ ਹੈ ਸਬਰ ਹੈ
100 ਦਾ 2800 ਸੌਦਾ ਤੂੰ 2800 ਹੀ ਦੇ ਰਿਹਾ ਲੰਡਰਾ ਜ਼ਿਆਦਾ
250 ਤਾਂ ਤੁਹਾਨੂੰ ਦਊਗਾ ਪੂਰੇ
ਕੋਈ ਗੱਲ ਨਹੀਂ ਮੈਂ ਤਾਂ ਸੌ ਰੁਪਏ ਦਊਂਗਾ ਆਪ
ਉੱਥੇ ਲਿਖਾਇਓ ਬਾਈ।
ਲਿਖਾਈ ਵੀ ਕਰਾਉਣੀ ਆ
ਆ ਜਾ ਵੀ ਆ ਜਾ ਚਲੋ
ਹਾਪੀ ਆਜ ਮੈਂ ਮੈਨੂੰ ਹੈ ਮਿਲਾ ਰੇਜ ਪਾਉਣ ਲੱਗ ਲੱਗੇ
ਉਹ ਕੀ ਹੋ ਗਿਆ?
ਉਹ ਹੈਗਾ ਮਿੱਠੂ ਵਗ ਜਾ
ਕੀ ਹੋ ਗਿਆ? ਥਾਪੀ ਨਹੀਂ ਮਾਰੀ ਕੀ ਹੋ ਗਿਆ?
ਆ ਯਾਰ ਮੈਂ ਨਾ ਪੈਰ ਨਾ ਬੱਕੇ ਬੈਠੇ ਆਏ ਹਾਏ।
ਜਾ ਬਾਈ ਜਾ ਪਰ 2800 ਦਾ।
ਉਹਨੂੰ ਚੱਕ ਓਏ
ਆਇਓ ਆਇਓ
ਇਹਨੂੰ ਲੈ ਜਾ ਬਾਈ ਚੱਕ ਕੇ।
ਚੱਕ ਕੇ ਲੈ ਬਾਈ ਚੱਕ ਕੇ ਲੈ ਚੱਕ ਲੈ ਚੱਕ ਲੈ ਚੱਕ ਲੈ ਕੁਛ ਨੀ ਚੱਕ ਲੈ
ਚੱਕ ਕੇ ਲੈ ਜਾ ਗਰਮੀ ਵਾਲੀ ਆ ਚੱਕ ਕੇ ਲੈ ਜਾ। ਆ ਨਿੰਬੂ ਪਾਣੀ ਪਿਆ ਦੇ ਇਹਨੂੰ ਥੋੜਾ ਜਿਹਾ।
ਉਹ ਚੁੰਗਣੀ ਦਾ ਲਾ ਦੋ ਉਹਦੀ।
ਉਹ ਬਾਈ ਚੁੰਗਣੀ ਲਿਆ ਦੇ ਦੀ।
ਕੀ ਲਿਆਉਣਾ ਇਹਨੂੰ ਚੁੰਗਣੀ ਦਾ ਦੇ ਯਾਰ
ਆ ਚੁੰਗਣੀ।
ਆ ਚਾਚਾ
ਆ ਲੈ
ਆ ਗਈ ਇਹਨੂੰ ਨਿੰਬੂ ਪਾਣੀ ਪਿਆ ਦੇ ਬਾਈ ਮਾੜਾ ਜਿਹਾ।
ਚੁੰਗਣੀ ਵੀ ਚੱਕੀ ਫਿਰਦਾ ਆ ਵੀ ਚਾਚਾ
ਇਹਨੂੰ ਨਿੰਬੂ ਪਾਣੀ ਪਿਆ ਦੇ ਬੱਕਰੇ ਨੂੰ।
ਚੁੰਗਣੀ ਆ ਲੱਗ ਜਾ ਬਾਈ
ਮਾਰਨਾ ਇਹ
ਉਹ ਮਾੜੀ ਚਾਚਾ ਚੁੰਗਣੀ ਦਾ ਦਿਖਾ ਦੋ ਇੱਧਰ ਨੂੰ।
ਮੈਂ ਦਊਗਾ
ਆ ਤੇ ਕਿਹੜੀ ਚੁ- ਚੁੰਗਣੀ ਨਾਲ ਆ ਲੈ
ਚੁੰਗਣੀ ਤਾਂ
ਚੁੰਗਣੀ ਚੁੰਗਣੀ ਖਾ ਹਾਂ ਜੀ ਹਾਂ ਤਾਂ ਕਰ ਕੀ ਹੈ ਨਿੰਬੂ ਪਾਣੀ ਇਹਨੂੰ
ਚੁੰਗਣੀ ਵੀ ਚੁੰਗਣੀ ਦਾ ਵੀ ਸੌਦਾ ਨਾਲ ਹੋਇਆ। ਹਾਂ
ਸਹੌਲੀ ਮੰਡੀ ਬੱਕਰੀਆਂ ਦੀ ਹਰ ਐਤਵਾਰ ਨੂੰ।
ਹਾਂ ਨਿੰਬੂ
ਉਧਰ ਬੈਠਿਆ ਅਵਤਾਰ ਵਰਗੇ।
ਹਰ ਐਤਵਾਰ ਨੂੰ ਪੈਂਦੇ ਆ ਭੰਗੜੇ ਤੇ ਵੱਜਦੀਆਂ ਨੇ ਥਾਪੀਆਂ। ਸਦੀਕ ਚਾਚਾ ਲਾਉਂਦਾ ਰੌਣਕਾਂ ਤੇ ਮਾਰਦਾ ਪੱਟਾਂ ਤੇ ਥਾਪੀਆਂ ਰੇਡਾ ਪਾਉਂਦਾ ਜਾਂਦਾ ਕਹਿੰਦੇ ਸੌਦੇ ਤੇ ਸੌਦਾ ਚੜਾਉਂਦਾ ਜਾਂਦਾ ਕਹਿੰਦੇ ਮੁੰਡਾ ਕਹਿੰਦੇ ਸਦੀਕ ਹੈ।
ਨਾ ਜੀ ਇਹ ਸਹੀ ਕਰੋ
ਲਿਖਾਈ ਕਰੋ ਲਿਖਾਈ ਆ ਮੁਰਗੀਆਂ।
ਲਿਆ ਲਿਖਾਈ ਕਰ ਲਓ ਵੀ ਮੁੰਡਿਓ। ਨਾਲ ਚੁੰਗਣੀ ਦਾ ਸੌਦਾ ਨਾਲ ਹੋਇਆ। ਬੰਦਾ ਯਾਰ ਇਹਦਾ ਡੈਡੀ ਵੀ ਸੁਸਤ ਹੋਇਆ ਪਿਆ ਅੱਜ ਕੀ ਚੱਕਰ ਹੈ
ਮਾੜਾ ਲਾਲ ਤਾਂ ਕਰ ਦੇ ਉਹਨਾਂ ਨੂੰ ਲਾਲ ਕਰ ਮੋਹਣੀ ਕਰਦੇ
ਡੈਡੀ ਵੀ ਮਾਰਾ
ਬਾਉਣੀ ਕਰਦੇ ਆ ਇਹ
ਆ ਲੈ ਵੀਰੇ ਇਹ ਮੋਹਣੀ ਕਰੀਏ ਹੁਣ ਸਾਰਾ।
ਲਓ ਜੀ ਮੁਰਗੇ ਵੀ ਆ ਗਏ।
ਇਹਨੇ ਬ- ਬੱਕਰਾ ਵੇਚਿਆ ਬਾਈ ਨੇ। ਹਾਂ ਜੀ। ਲੱਤਾ ਬਾ ਬਾਬੂ ਨੇ। ਇੱਧਰ ਬਣਾਉਣਾ ਉਹ ਬਾਬੂ ਨੇ
ਲਾਇਆ ਲਾਇਆ ਵੀ ਆਹ ਮੁੰਡੇ ਨੇ ਲੈਤਾ।
ਹੈ
ਮੇਮਣਾ ਦਿਖਾ ਇੱਧਰ ਨੂੰ ਮਾੜਾ ਜਾ
ਬੇਟਾ ਲਵਾਣਾ ਹੈ ਜੀ
ਦਵਾਣਾ ਪਿੰਡ ਵੀਰੇ
ਆ ਲਿਆ ਭਾਈ ਮੁੰਡਿਆਂ ਨੇ
ਮਾਂਗਰ ਨੂੰ ਹਟੀ ਮਾਂਗਰ ਨੂੰ ਹਟ।
ਲਵਾਣਾ ਕਰਮੂ
ਆਪਣਾ ਨਾ ਜੀ।
ਇੱਧਰ ਝਕਾ ਮੇਮਣਾ ਦਾ ਬਸ।
ਮੂੰਹ ਜਿਹਾ ਦਿਖਾ ਇਹਨੂੰ ਟੇਢਾ ਕਰਕੇ ਇਹਨੂੰ ਹਾਂ ਲਓ ਜੀ ਦੇਖਾ ਪਹਿਲਾ ਸੌਦਾ
ਬਸ ਬਸ ਬਸ। ਲੈ ਵੀ ਇਹ ਹੋ ਗਿਆ ਸੌਦਾ ਪਹਿਲਾ ਸੌਦਾ ਅੱਜ ਮੰਡੀ ਦਾ ਹਜੇ।
ਨਹੀਂ ਬ- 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 ਬੱਚਾ ਵਧੀਆ।
ਹੈ
ਬੱਚਾ ਵਧੀਆ
ਵਧੀਆ ਹੈਗਾ?
ਵਧੀਆ ਚਾਚਾ ਵਧੀਆ ਕਿਆ ਘਟਿਆ ਹੁਣ ਅਸੀਂ ਲੈ ਲਿਆ ਬਸ।
ਬਰੀਡਰ ਬਣੂ?
ਨਹੀਂ ਨਹੀਂ ਵਧੀਆ ਹੈ ਜੀ ਚਾਚਾ ਮਾੜੀ ਚੀਜ਼ ਦਵਾਉਂਦਾ
ਨਹੀਂ ਨਹੀਂ ਵਧੀਆ
ਮੈਂ ਤਾਂ ਪਹਿਲੀ ਵਾਰੀ ਰੱਖਿਆ
ਨਹੀਂ
ਪੱਤੇ ਪੁੱਤੇ
ਨਹੀਂ ਨਹੀਂ ਵਧੀਆ
ਤੇ ਮੈਂ ਮਸ਼ੀਨ ਤੇ ਜਾਣਾ ਮਾਂ
ਖਾਂਦਾ ਹੈ ਕਿ ਨਹੀਂ
ਹੈ ਜੀ
ਮਗਰੋਂ ਮਰਜ਼ੀ
ਪੱਤੇ ਪੁੱਤੇ ਖਾਂਦਾ
ਪੱਤੇ ਖਾਂਦਾ
ਮਸ਼ੀਨ ਕਿਹੜੀ ਹੁਣ?
ਕਿਵੇਂ ਬਾਈ?
ਅੰਬ ਦੇ ਪ- ਆਪਣੇ ਅਮਰੂਦ ਦੇ ਪੱਤੇ ਬਹੁਤ ਖਾਂਦਾ
ਕਪੈਨ ਤੇ ਮੂੰਗੀ ਵੱਢਣ ਜਾਣਾ
ਕਿੱਥੇ?
ਇਹ ਆਪਣੇ ਆਹ
ਉਹ ਮੂੰਗੀ ਦਾ ਮੰਗਾ ਮੈਂ ਨਾ ਵੱਡਾ ਕਰੋ। ਹੱਥੀ ਬੜਾ ਕਰ ਭੋ ਹੋ ਜਾਂਦਾ ਯਾਰ।
ਪੱਤੇ ਸਾਰੇ ਹੀ ਖਾਂਦਾ ਜਣੀ ਆ ਦੁੱਧ ਦੇ ਚੱਕਰ 'ਚ
ਇਹਨੇ ਦਾ ਕੰਮ ਤੇ ਜਾਣਾ ਕਿਸੇ ਦੀ
ਚਾਚਾ ਦਾ
ਪੈਂਦੇ ਫੇਰ ਤਾਂ ਖਾਂਦਾ ਹੀ
ਮਸ਼ੀਨ ਤੇ ਵਿਚਾਰੇ ਨੇ।
ਭੱਜਣ ਨੂੰ ਫਿਰਦਾ ਯਾਰ ਤੂੰ ਹੈ ਦੁੱਧ ਪਿਲਾਵਾਂਗੇ ਇਹਨੂੰ ਜਿੰਨਾ
ਨਹੀਂ ਹੈਗਾ
ਇਹ ਸਾਡੀ ਰੋਜੀ ਮਾਰੀ ਜਾਂਦਾ ਯਾਰ
ਮਰਜ਼ੀ ਪੀਵੇ ਕਿਲੋ ਤੋਂ ਡੇਲੀ
ਹਾਂ
ਹਾਂ
ਪਾ ਦਈਏ
ਹੈ ਜੀ
ਯਾਰ ਨੂੰ ਕੀ ਪਤਾ ਹੋਰ
ਦੁੱਧ ਵਾਲਾ ਕਿਲੋ ਤੋਂ ਡੇਲੀ ਲਾਂਦੇ ਅੱਧਾ ਕਿਲੋ
ਕਿਲੋ ਰੋਜ਼ ਦਾ ਲੱਗਦਾ ਜੀ ਰੋਜ਼ ਦਾ।
ਲਿਆ ਮੈਂ ਤੇਰੇ ਵਾਸਤੇ ਕੀ ਪਤਾ ਹੋਰ ਲਿਆ ਮੈਂ
ਕਿਲੋ ਡੇਲੀ ਦਾ ਲਾ ਦਈਏ 2 ਕਿਲੋ ਲਾ ਦਾਂਗੇ ਤਾਂ
ਆ
ਤੇਰੇ ਵਾਸਤੇ
ਕੀ ਹੈ
ਚੁੰਗਣੀ ਦਿਖਾਈ ਚੁੰਗਣੀ।
ਇਹ ਵੀ ਪੰਜ ਚਾਰ
ਆਹ ਦਿੱਤੀ ਆ
ਮੁਰਗੇ ਸੋਹਣੇ ਆ
ਵੀ ਪਰਚੀ ਬਾਜੀ ਉਹ
ਨਾਲ ਬਾਈ।
ਆ ਲੈ
ਕਰਤੀ ਪਾੜਦੀ
ਇਹ ਵੀ ਪੰਜ ਚਾਰ ਦਿਨ ਆ ਬਸ ਉਹ ਬੜਾ ਹੋ ਜਾਊਗਾ ਫਿਰ ਤਾਂ ਪੱਤੇ ਹੀ ਖਾਊਗਾ।
ਹਾਂ ਨਾ ਨਾ ਦੁੱਧ ਪਿਲਾਵਾਂਗੇ ਆਪਾਂ ਇਹਨੂੰ
ਇਤਰੇ ਪਰਚੀ 100 ਰੁਪਿਆ ਹੈਗਾ।
ਪਰਚੀ ਇਹ।